ਔਰ ਬਾਬੇ ਜੀ ਨੇ ਘਰ ਬਣਾ ਦਿੱਤਾ, ਬਹੁਤ ਖੁਸ਼ ਹਾਂ। ਮੁਸਕਾਨ ਜੀ, ਦੇਖੋ ਛੱਤ ਉੱਤੋਂ ਪੈ ਗਿਆ ਸੀ ਤੇ ਮੈਂ ਤੇ ਫਿਰ ਬਾਹਰ ਨਿਕਲ ਗਈ। ਉਹ ਮੁੰਡਿਆਂ ਨੇ ਕੱਢਿਆ ਮੈਨੂੰ, ਉੱਤੋਂ ਚੋਂਦਾ ਸੀ ਤੇ ਫਿਰ ਮੈਂ ਇਹਨਾਂ ਦੇ ਕੋਲ ਬੈਠੀ।
ਢੱਠ ਗਿਆ ਸੀ ਇਹ?
ਹਾਂਜੀ, ਇਹ ਉੱਤੋਂ ਛੱਤ ਡਿੱਗ ਪਿਆ।
ਤੇ ਹੁਣ ਕੀ ਕੀਤਾ ਫਿਰ?
ਹੁਣ ਉੱਤੋਂ ਛੱਤ ਬਦਲ ਗਿਆ ਤੇ ਇਹ ਲਾਈ ਹੈ।
ਕਿੰਨਾ ਬਦਲਿਆ ਮਾਤਾ ਜੀ?
ਹਾਂਜੀ, ਇਹਨਾਂ ਬਾਬੇ ਹੁਣਾਂ, ਬਾਬੇ ਹੁਣਾਂ ਦੀ ਵੀ ਹੈ। ਹਾਂਜੀ, ਦੇਖਣ ਆਏ ਬਾਬੇ ਹੋਰੀ ਤੇ ਮੈਂ ਨਾ ਅੱਗੇ ਹੱਥ ਜੋੜੇ ਤੇ ਆਖਦੇ ਕੋਈ ਨਹੀਂ ਮਾਤਾ ਕੀ ਚਾਹੁੰਦੀ ਹੈ?
ਠੀਕ ਹੈ ਮਾਤਾ ਜੀ,
ਮੈਂ ਕਿਹਾ ਮੈਂ ਛੱਤ ਚਾਹੁੰਦੀ ਹਾਂ, ਮੇਰਾ ਕੋਠਾ ਖੜਾ ਹੋਣਾ ਚਾਹੀਦਾ।
ਤੁਹਾਡੀ ਛੱਤ ਪਵਾਤੀ ਅੱਜ, ਖੁਸ਼ ਹੋ?
ਹਾਂਜੀ, ਛੱਤ ਪਾ। ਹਾਂਜੀ, ਖੁਸ਼ ਹਾਂ ਹਾਂਜੀ।
ਠੀਕ ਹੈ ਮਾਤਾ ਜੀ, ਮਿਹਰਬਾਨੀ।
ਖਾਲਸਾ ਜੀ ਫਤਿਹ। ਦਾਸ ਜਗਜੀਤ ਸਿੰਘ, ਜੋ ਇੱਥੇ ਜਦੋਂ ਹੜ੍ਹ ਆਏ ਸੀ ਪੱਚੀ ਤਰੀਕ ਤੋਂ, ਪੱਚੀ ਅਗਸਤ ਤੋਂ, ਤਾਂ ਅਸੀਂ ਪੱਚੀ ਅਗਸਤ ਤੋਂ ਹੀ ਇੱਥੇ ਕੰਮ ਕਰ ਰਹੇ ਹਾਂ। ਹੁਣ ਅਸੀਂ ਮੁੜ ਵਸੇਬੇ ਦੇ ਵਿੱਚ ਜੋ ਕਲਗੀਧਰ ਟਰੱਸਟ ਨੇ ਟੀਚਾ ਲਿਆ ਸੀ, ਉਹਦੇ 'ਚ ਫੈਬਰੀਕੇਟਰ ਘਰ ਬਣਾ ਕੇ ਦੇ ਰਹੇ ਹਾਂ। ਜੋ ਅਸੀਂ ਅੰਮ੍ਰਿਤਸਰ ਸਾਹਿਬ ਵਿੱਚ ਵੀ ਕੱਲ੍ਹ ਜੋ ਅੱਠ ਘਰ ਹੈਂਡਓਵਰ ਕੀਤੇ ਨੇ, ਅੱਜ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਵੀ ਅੱਠ ਘਰ ਦੇ ਰਹੇ ਹਾਂ ਔਰ ਇਹ ਲਗਾਤਾਰ ਪ੍ਰੋਸੀਜਰ ਜਾਰੀ ਹੈ। ਸੋ ਦਾਸ ਇੱਕ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਹੈ, ਜੋ ਮੁੜ ਵਸੇਬੇ ਦੇ ਵਿੱਚ ਹੜ੍ਹਾਂ 'ਚ ਜੋ ਪਰਿਵਾਰਾਂ ਦੇ ਘਰ ਚਲੇ ਗਏ ਸੀ, ਉਹ ਬਹੁਤ ਹੀ ਨੋਰਮਲ ਪਰਿਵਾਰ ਨੇ ਔਰ ਬਹੁਤ ਗਰੀਬ ਪਰਿਵਾਰ ਨੇ, ਜਿਨ੍ਹਾਂ ਨੂੰ ਬਾਹਰ ਬਿਲਕੁਲ ਤਾਰਿਆਂ ਦੀ ਛਾਵੇਂ ਬੈਠੇ ਹੈਗੇ। ਸੋ ਅੱਗੇ ਸਰਦੀ ਆ ਰਹੀ ਹੈ, ਅਸੀਂ ਚਾਹੁੰਦੇ ਹਾਂ ਵੀ ਸਰਦੀ ਤੋਂ ਪਹਿਲੋਂ ਪਹਿਲੋਂ ਜਿੰਨੇ ਵੀ ਫਲੱਡ ਏਰੀਏ ਦੇ ਘਰ ਨੇ ਉਹ ਬਣ ਜਾਣ। ਜਿਵੇਂ ਜਿਵੇਂ ਪ੍ਰਸ਼ਾਸਨ ਸਾਨੂੰ ਲਿਸਟਾਂ ਦੇ ਰਿਹਾ ਹੈ, ਅਸੀਂ ਪ੍ਰਸ਼ਾਸਨ ਦੇ ਆਧਾਰ ਤੇ ਅਸੀਂ ਲਗਾਤਾਰ ਇਹ ਘਰ ਬਣਾ ਕੇ ਦੇ ਰਹੇ ਹਾਂ। ਸਾਢੇ ਛੇ ਲੱਖ ਰੁਪਏ ਵਿੱਚ ਇੱਕ ਜਿਹੜਾ ਵੱਡਾ ਘਰ ਹੈ ਉਹ ਬਣਦਾ ਹੈ। ਕੁਝ ਘਰਾਂ ਦੇ ਜਗ੍ਹਾ ਥੋੜ੍ਹੀ ਹੋਣ ਕਰਕੇ ਛੋਟੇ ਘਰ ਬਣ ਰਹੇ ਹਨ। ਸੋ ਅਸੀਂ ਜਿੱਥੇ ਦੀਵਾਲੀ ਦਾ ਤਿਉਹਾਰ, ਬੰਦੀ ਛੋੜ ਦਿਵਸ ਮਨਾ ਰਹੇ ਹਾਂ ਗੁਰੂ ਸਾਹਿਬਾਨਾਂ ਦੀ ਖੁਸ਼ੀ 'ਚ, ਅਸੀਂ ਸਾਨੂੰ ਸਾਰਿਆਂ ਨੂੰ ਇਹ ਚਾਹੀਦਾ ਹੈ ਵੀ ਜਿਹੜੇ ਪਰਿਵਾਰ ਅੱਜ ਬੇਘਰ ਹੋਏ ਹੋਏ ਨੇ, ਉਹਨਾਂ ਦੇ ਬੱਚੇ, ਬਜ਼ੁਰਗ, ਆਹ ਦੇਖੋ ਮਾਤਾ ਜੀ ਹੁਣ ਕਿਸ ਹਾਲਾਤ 'ਚ ਨੇ, ਇਹਨਾਂ ਦੀ ਉਮਰ ਘੱਟੋ ਘੱਟ ਅੱਸੀ ਪਚਾਸੀ ਸਾਲ ਦੀ ਹੋਏਗੀ, ਪਰ ਸਿਰ ਤੇ ਛੱਤ ਨਹੀਂ ਸੀ। ਅੱਜ ਇਹਨਾਂ ਨੂੰ ਸਿਰ ਤੇ ਛੱਤ ਮਿਲ ਗਈ ਤੇ ਇਹ ਆਪਣਾ ਸੁਖੀ ਜੀਵਨ ਜੀ ਲੈਣਗੇ। ਤੇ ਹੋਰ ਦੂਜੀ ਬੱਚਿਆਂ ਦੀ ਪੜ੍ਹਾਈ ਜਿਹੜੀ ਹੈ ਨਹੀਂ ਹੋ ਪਾ ਰਹੀ, ਕਿਉਂ ਘਰ ਨਾ ਹੋਣ ਕਰਕੇ ਬਾਹਰ ਤਰਪਾਲਾਂ 'ਚ ਇੱਕ ਇੱਕ ਛੱਪੜੇ ਛੱਪੜੀ 'ਚ ਬੈਠੇ ਨੇ। ਸੋ ਆਪਾਂ ਸਾਰੇ ਰਲ ਕੇ ਇਹਨਾਂ ਦੇ ਘਰ ਦਾ ਮੁੜ ਵਸੇਬਾ ਕਰੀਏ। ਜੋ ਲਿਸਟ ਹੈ ਬਹੁਤ ਵੱਡੀ ਹੈ, ਸੋ ਆਪ ਸਾਰੇ ਹੀ ਇੱਕ ਇੱਕ ਘਰ ਦੀ ਜ਼ਿੰਮੇਵਾਰੀ ਜਾਂ ਦੋ ਜਣੇ ਪੰਜ ਜਣੇ ਰਲ ਕੇ ਇੱਕ ਘਰ ਦੀ ਜ਼ਿੰਮੇਵਾਰੀ ਲਵੋ। ਆਪਾਂ ਸਾਰੇ ਇਸ ਨੂੰ ਬਹੁਤ ਸ਼ਾਰਟ ਸਿਸਟਮ ਵਿੱਚ ਬਣਾ ਸਕਦੇ ਹਾਂ। ਹੁਣ ਅਸੀਂ ਘਰ ਜਿਹੜੇ ਅੱਜ ਚੌਦਾਂ ਘਰ ਹੈਂਡਓਵਰ ਕਰ ਰਹੇ ਹਾਂ, ਇਹ ਸਾਡੇ ਚੌਵੀ ਘੰਟਿਆਂ 'ਚ ਇੱਕ ਘਰ ਬਣਿਆ ਹੈ। ਅਗਰ ਸੰਗਤ ਚਾਹੇ ਅਸੀਂ ਇਹਨੂੰ ਅੱਠ ਘੰਟਿਆਂ 'ਚ ਵੀ ਡਿਜ਼ਾਈਨ ਕਰਕੇ ਬਣਾ ਸਕਦੇ ਹਾਂ। ਅਗਰ ਅੱਠ ਅੱਠ ਘੰਟਿਆਂ 'ਚ ਇੱਕ ਘਰ ਬਣਦਾ ਤਾਂ ਰੋਜ਼ ਅਸੀਂ ਤਿੰਨ ਘਰ ਦੇ ਸਕਦੇ ਹਾਂ, ਤੋ ਸੌ ਘਰ ਅਸੀਂ ਇੱਕ ਮਹੀਨੇ 'ਚ ਬਣਾ ਕੇ ਦੇ ਸਕਦੇ ਹਾਂ। ਇਸ ਤੋਂ ਵੱਧ ਵੀ ਕੀਤਾ ਜਾ ਸਕਦਾ।
ਸੋ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ, ਕਲਗੀਧਰ ਟਰੱਸਟ ਗੁਰਦੁਆਰਾ ਬੜੂ ਸਾਹਿਬ ਹਿਮਾਚਲ ਪ੍ਰਦੇਸ਼ ਤੋਂ ਅਗਰ ਇਹ ਕਾਰਜ ਕੀਤੇ ਜਾ ਰਹੇ ਨੇ ਤੇ ਆਪਾਂ ਸਾਰੇ ਰਲ ਜਾਈਏ ਤੇ ਇਹ ਕੁਛ ਵੀ ਨਹੀਂ ਹੈ। ਇਹ ਸੌ ਵੱਧ ਤੋਂ ਵੱਧ ਪੰਜ ਸੌ ਛੇ ਸੌ ਘਰ ਹੋਏਗਾ, ਇਹ ਬੜੀ ਆਸਾਨੀ ਨਾਲ ਅਸੀਂ ਬਣਾ ਕੇ ਦੇ ਸਕਦੇ ਹਾਂ।
ਪਿੰਡ ਕਾਹਨਾ ਮੇਰਾ ਤੇ ਮੇਰਾ ਪਿੰਡ ਕਾਹਨਾ, ਰਣਜੀਤ ਸਿੰਘ ਮੇਰਾ ਨਾਂ ਆ। ਇਹ ਮੇਰਾ ਮਕਾਨ ਜੋ ਸੀ ਹੜ੍ਹਾਂ ਨਾਲ ਡਿੱਗ ਗਿਆ ਸੀ। ਇੱਥੇ ਫਿਰ ਮੈਨੂੰ ਕੋਈ ਉਮੀਦ ਨਹੀਂ ਸੀ ਅਜੇ ਬਣਾਉਣ ਦੀ ਤੇ ਨਾ ਹੀ ਬਣਨਾ ਸੀ ਮੇਰੇ ਕੋਲ। ਤੇ ਇਹ ਤੇ ਬਾਬਾ ਜੀ ਨੇ ਆਏ ਇੱਥੇ, ਉਹਨਾਂ ਦੇ ਚਰਨ ਪਾਏ ਨੇ ਤੇ ਉਹਨਾਂ ਦੇਖਿਆ ਆ ਕੇ ਹਾਲਾਤ ਬਹੁਤ ਮਾੜੀ ਸੀ। ਉਹਨਾਂ ਨੇ ਫਿਰ ਮੇਰੇ ਮਕਾਨ ਦੀ ਜਿਹੜੀ ਆ ਉਹ ਉਸਾਰੀ ਕਰਤੀ ਹੈ ਜੀ। ਵਧੀਆ ਮੈਨੂੰ ਬਣਾ ਕੇ ਦਿੱਤਾ। ਮੈਨੂੰ ਇੰਨੀ ਉਮੀਦ ਹੀ ਨਹੀਂ ਸੀ ਵੀ ਇਹੋ ਜਿਹਾ ਬਣੇਗਾ ਕੋਈ ਜ਼ਿੰਦਗੀ 'ਚ, ਪਰ ਉਹਨਾਂ ਨੇ ਬਹੁਤ ਵਧੀਆ ਬਣਾ ਕੇ ਦਿੱਤਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਨੁਕਸਾਨ ਅਜੇ ਵੀ ਪੈਲੀਆਂ 'ਚ ਪਾਣੀ ਇੰਨਾ ਲੱਗ ਖੜਦਾ, ਝੋਨਾ ਜਿੰਨਾ ਕਿ ਸੀ ਉਹ ਮਾਰਿਆ ਗਿਆ ਦਾ। ਕਿੱਲਾ ਕੁ ਜ਼ਮੀਨ ਹੈ ਜੀ ਟੁੱਟਿਆ ਦਾ ਸੀ।
ਥੋੜ੍ਹੀ ਜਿਹੀ ਰਾਹਤ ਮਿਲੀ ਹੈ।
ਮੈਂ ਕਹਿੰਦਾ ਜੀ ਸਾਨੂੰ ਬਹੁਤ ਖੁਸ਼ੀ ਹੋਈ ਹੈ। ਇਹ ਤੇ ਉਹ ਹਿਸਾਬ ਬਣ ਗਿਆ, ਇਹ ਨਾਮਦੇਵ ਨੂੰ ਗੁਆਂਢਣ ਪੁੱਛਦੀ ਕਿੱਥੋਂ ਤੂੰ ਬਣਾਈ ਛੱਪਰੀ, ਇਹ ਤੇ ਉਹਨਾਂ ਵਾਲਾ ਹਿਸਾਬ ਹੈ ਜੀ। ਹਾਂਜੀ।
ਟਰੱਸਟ ਵੱਲੋਂ ਬਾਬਾ ਜੀ ਉਹਨਾਂ ਨੇ ਦੱਸਿਆ ਕਿ ਅੱਠ ਘਰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅੱਜ ਹੈਂਡਓਵਰ ਕਰਨ ਜਾ ਰਹੇ ਨੇ। ਸੋ ਅਸੀਂ ਧੰਨਵਾਦ ਕਰਦੇ ਹਾਂ ਟਰੱਸਟ ਦਾ ਕਿ ਜਿਨ੍ਹਾਂ ਨੇ ਇਸ ਔਖੀ ਘੜੀ ਅ, ਆ ਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਸਹਿਯੋਗ ਦਿੱਤਾ ਐਂਡ ਇਹ ਘਰ ਅ, ਸਰਦੀਆਂ ਤੋਂ ਪਹਿਲਾਂ ਉਹਨਾਂ ਦੇ ਹੈਂਡਓਵਰ ਕੀਤੇ ਜਾ ਰਹੇ। ਬੜੂ ਸਾਹਿਬ ਟਰੱਸਟ ਵੱਲੋਂ ਇਹ ਅੱਠ ਘਰ ਤਾਂ ਫਿਲਹਾਲ ਤਿਆਰ ਕੀਤੇ ਗਏ ਨੇ, ਬਾਕੀ ਸਾਡਾ ਸਰਵੇ ਕੰਪਲੀਟ ਹੋਣ ਜਾ ਰਿਹਾ। ਜਿਹੜੇ ਵੀ ਹੋਰ ਲੋੜਵੰਦ ਇਸ ਫੈਬਰੀਕੇਟਡ ਘਰ ਦੇ ਚਾਹਵਾਨ ਹੋਣਗੇ, ਅਸੀਂ ਡਾਟਾ ਸ਼ੇਅਰ ਕਰ ਲਾਂਗੇ, ਸੋ ਉਹ ਅਕੋਰਡਿੰਗਲੀ ਬਣ ਜਾਣਗੇ ਜੀ।
ਪ੍ਰਸ਼ਾਸਨ ਵੱਲੋਂ ਵੀ ਸਰ ਮਦਦ ਕੀਤੀ ਜਾ ਰਹੀ ਹੈ ਜਾਂ ਕਿਵੇਂ?
ਹਾਂਜੀ ਹਾਂਜੀ ਪ੍ਰਸ਼ਾਸਨ ਵੱਲੋਂ ਜੋ ਐਸ ਡੀ ਆਰ ਐਫ ਦੀਆਂ ਗਾਈਡਲਾਈਨਸ ਨੇ, ਪੰਜਾਬ ਸਰਕਾਰ ਨੇ ਅ, ਅਸੀਂ ਸਰਵੇ ਕਰਕੇ ਭੇਜਿਆ, ਜਿੰਨੇ ਫੰਡਸ ਆਉਣਗੇ ਉਹ ਵੀ ਰਿਲੀਫ ਤਕਰੀਬਨ ਚਾਰ ਹਜ਼ਾਰ ਘਰ ਹੈ ਜਿਹੜਾ ਫੁੱਲੀ ਡੈਮੇਜ ਜਾਂ ਪਾਰਟਲੀ ਡੈਮੇਜ ਜਾਂ ਹੜ੍ਹ ਜ਼ਿਲ੍ਹੇ ਜਿਹੜਾ ਅਫੈਕਟ ਹੋਇਆ।